ਆਵਾਜ਼ਾਂ ਅਜਿਹੀਆਂ ਆਈਆਂ ਜਿਸ ਤੋਂ ਬਾਅਦ ਲੋਕਾਂ ਨੇ ਇਹ ਸੋਚਿਆ ਕਿ ਕਿਤੇ ਕੋਈ ਧਮਾਕੇ ਦੀ ਆਵਾਜ਼ ਹੈ ਜਾਂ ਫਿਰ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਉਹ ਫਿਰੋਜ਼ਪੁਰ, ਖਾਸ ਤੌਰ ਤੇ ਇਹਨਾਂ ਤਿੰਨ ਇਲਾਕੇ, ਕਿਉਂਕਿ ਤਿੰਨੋਂ ਇਲਾਕੇ ਕੀ ਨੇ ਬਾਰਡਰ ਦੇ ਬਿਲਕੁਲ ਨਾਲ ਨੇ।
ਹੂੰ।
ਜੇ ਗੱਲ ਕਰੀਏ ਗੁਰਦਾਸਪੁਰ ਦੀ ਤਾਂ ਡੇਰਾ ਬਾਬਾ ਨਾਨਕ ਦਾ ਸਾਰਾ ਬਾਰਡਰ ਉੱਤੇ ਏਰੀਆ ਨਾਲ ਲੱਗਦਾ, ਔਰ ਦੂਜੇ ਪਾਸੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅਟਾਰੀ ਵਾਹਗਾ ਬਾਰਡਰ ਸਭ ਨੂੰ ਪਤਾ ਹੈ, ਉਹ ਬਾਰਡਰ ਏਰੀਆ, ਔਰ ਇਹ ਬੜੇ ਸੈਂਸਿਟਿਵ ਏਰੀਏ ਨੇ।
ਜੀ।
ਔਰ ਦੂਜੇ ਪਾਸੇ ਫਿਰੋਜ਼ਪੁਰ ਦਾ ਹੁਸੈਨੀ ਵਾਲਾ ਬਾਰਡਰ ਬਿਲਕੁਲ ਨਾਲ ਲੱਗਦਾ। ਤਾਂ ਇਹਨਾਂ ਏਰੀਏ ਦੇ ਵਿੱਚ ਕੁਝ ਕੁ ਵੀਡੀਓਜ਼ ਵੀ ਹਾਲਾਂਕਿ ਸਾਹਮਣੇ ਆਈਆਂ, ਪਰ ਉਸ ਵੀਡੀਓਜ਼ ਦੀ ਕੋਈ ਪ੍ਰਮਾਣਿਕਤਾ ਜਾਂ ਉਸ ਦੀ ਕੋਈ ਪੁਖਤਾ ਅਜੇ ਜਿਹੜਾ ਡਿਟੇਲ ਨਹੀਂ ਹੈ ਕਿ ਉਹ ਕੀ ਔਥੈਂਟਿਸਿਟੀ ਉਹਨਾਂ ਦੀ ਕੀ ਹੈ, ਕਿਉਂਕਿ ਉਹ ਵੀਡੀਓਜ਼ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਚੱਲ ਵੀ ਰਹੀਆਂ ਨੇ।
ਹੂੰ। ਹੂੰ।
ਪਰ ਐਸੇ ਦੇ ਵਿਚਾਲੇ ਜਦੋਂ ਇਹ ਆਵਾਜ਼ਾਂ ਆਈਆਂ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਅੰਮ੍ਰਿਤਸਰ ਡੀਸੀ ਜਿਹੜੇ ਨੇ ਸਾਕਸ਼ੀ ਸਾਹਨੀ, ਉਹਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਬਲੈਕ ਆਊਟ ਦਾ ਸਾਇਰਨ ਵਜਾ ਦਿੱਤਾ ਗਿਆ ਤੇ ਫਿਰ ਬਲੈਕ ਆਊਟ ਹੋਇਆ ਔਰ ਪੂਰਾ 1 ਘੰਟਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਰਿਹਾ।
ਜੀ।
ਤੇ ਪ੍ਰਸ਼ਾਸਨ ਦੇ ਵੱਲੋਂ ਖਾਸ ਤੌਰ ਤੇ ਇਹ ਅਪੀਲ ਕੀਤੀ ਗਈ ਕਿ ਕੋਈ ਵੀ ਆਪਣੇ ਘਰ ਦੀ ਲਾਈਟ ਔਨ ਨਾ ਰੱਖੇ, ਸਾਰੇ ਆਪਣੇ ਘਰ ਦੀਆਂ ਲਾਈਟਾਂ ਬੰਦ ਰੱਖਣ ਔਰ ਉਹ ਆਪਣੇ ਘਰ ਦੇ ਵਿੱਚ ਰਹਿਣ, ਬਾਹਰ ਨਾ ਨਿਕਲਣ।
ਹੂੰ।
ਹਾਲਾਂਕਿ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਐਵੇਂ ਪੈਨਿਕ ਨਾ ਕ੍ਰੀਏਟ ਕੀਤਾ ਜਾਏ, ਕਿਉਂਕਿ ਅਸਲ ਦੇ ਵਿੱਚ ਕੀ ਹੁੰਦਾ ਮਨਪ੍ਰੀਤ, ਜਦੋਂ ਅਜਿਹਾ ਮਾਹੌਲ ਬਣਿਆ ਹੁੰਦਾ ਤਾਂ ਉਸ ਸਮੇਂ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੁੰਦਾ, ਅਫਵਾਹਾਂ ਵੀ ਬਹੁਤ ਜ਼ਿਆਦਾ ਉੱਡਦੀਆਂ ਨੇ।
ਹੂੰ। ਹੂੰ। ਬਿਲਕੁਲ। ਹੂੰ।
ਤਾਂ ਪਹਿਲਾਂ ਹੀ ਸਾਡੇ ਜਿਹੜੇ ਨੇ ਬ੍ਰੌਡਕਾਸਟਿੰਗ ਮਿਨਿਸਟਰ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਜਿਹੜਾ ਮੀਡੀਆ ਨੂੰ ਖਾਸ ਤੌਰ ਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪਊਗਾ, ਕਿਉਂਕਿ ਕੋਈ ਵੀ ਜਿਹੜੀ ਕੋਈ ਅਫਵਾਹ ਜਿਹੜੀ ਹੈ ਇੱਕ ਕਿਸੇ ਦਾ ਨੁਕਸਾਨ ਵੀ ਕਰ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਡਰ ਵੀ ਸਕਦੇ ਨੇ।
ਹੂੰ। ਜੀ।
ਤਾਂ ਅਜਿਹੀ ਸਥਿਤੀ ਦੇ ਵਿੱਚ ਰਾਤ ਜਦੋਂ ਅੰਮ੍ਰਿਤਸਰ ਦੇ ਵਿੱਚ 3-4 ਆਵਾਜ਼ਾਂ ਜਿਹੜੀਆਂ ਪੂਰੇ ਇੱਕ ਧਮਾਕੇ ਟਾਈਪ ਆਵਾਜ਼ਾਂ ਸੀ ਉਹ, ਹਾਲਾਂਕਿ ਕੀ ਧਮਾਕਾ ਹੋਇਆ ਕੀ ਸੀ ਇਸ ਦੇ ਬਾਰੇ ਤਾਂ ਅਜੇ ਤੱਕ ਕੁਝ ਵੀ ਪੁਖਤਾ ਸਾਹਮਣੇ ਨਹੀਂ ਆਇਆ, ਨਾ ਹੀ ਅੰਮ੍ਰਿਤਸਰ ਪ੍ਰਸ਼ਾਸਨ ਨੇ ਕੁਝ ਦੱਸਿਆ।
ਹੂੰ। ਜੀ।
ਅੰਮ੍ਰਿਤਸਰ ਪ੍ਰਸ਼ਾਸਨ ਨੇ ਵੀ ਇਹ ਗੱਲ ਕਹੀ ਕਿ ਇਹ ਜਿਵੇਂ ਪਹਿਲਾਂ ਸ਼ਾਮ ਦੇ ਵੇਲੇ ਮੌਕ ਡਰਿਲ ਕੀਤੀ ਗਈ ਸੀ, ਉਦੋਂ ਬਲੈਕ ਆਊਟ ਕੀਤਾ ਗਿਆ ਸੀ, ਤਾਂ ਹੁਣ ਵੀ ਜਿਹੜਾ ਹੈਗਾ ਇਹ ਬਲੈਕ ਆਊਟ ਇਸ ਤਰ੍ਹਾਂ ਹੀ ਕੀਤਾ ਗਿਆ।
ਹੂੰ। ਜੀ।
ਪਰ ਉਹ ਬਲੈਕ ਆਊਟ ਉਸ ਸਮੇਂ ਹੋਇਆ ਜਦੋਂ ਇਹ ਆਵਾਜ਼ਾਂ ਸੁਣਾਈ ਦਿੱਤੀਆਂ, ਲੋਕ ਆਪੋ ਆਪਣੇ ਘਰਾਂ ਦੇ ਵਿੱਚ ਪਏ ਸੀ, ਕਿਉਂਕਿ 1:30-2 ਵਜੇ ਦਾ ਸਮਾਂ ਸੀ ਇਹ।
ਜੀ। ਹੂੰ।
1:30-2 ਵਜੇ ਦੇ ਸਮੇਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਹੋਇਆ ਤੇ ਫਿਰ ਫੌਰੀ ਤੌਰ ਤੇ ਨਾਲ ਦੀ ਨਾਲ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਭਾਈ ਆਪਣੇ ਘਰਾਂ ਦੇ ਵਿੱਚ ਰਹੋ, ਬਲੈਕ ਆਊਟ ਹੋਇਆ ਹੈ। ਔਰ ਨਾਲ ਹੀ ਇਹ ਗੱਲ ਕਹੀ ਗਈ ਕਿ ਕੋਈ ਵੀ ਆਪਣੇ ਘਰ ਦੀ ਕੋਈ ਲਾਈਟ ਅਗਲੇ ਹੁਕਮਾਂ ਤੱਕ ਨਾ ਜਗਾਵੇ।
ਹੂੰ।
ਤਾਂ ਫਿਰ ਇਹ 1 ਘੰਟਾ ਜਿਹੜਾ ਬਲੈਕ ਆਊਟ ਰਹਿੰਦਾ ਹੈਗਾ, 1 ਘੰਟਾ ਪੂਰੇ ਅੰਮ੍ਰਿਤਸਰ ਦੇ ਵਿੱਚ ਲਾਈਟ ਜਿਹੜੀ ਉਹ ਸ਼ੱਟ ਕੀਤੀ ਜਾਂਦੀ ਹੈ।
ਹੂੰ।
ਔਰ ਉਸ ਤੋਂ ਬਾਅਦ ਫੇਰ ਵੱਖੋ ਵੱਖਰੀਆਂ ਵੀਡੀਓ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਹਾਲਾਂਕਿ ਗੁਰਦਾਸਪੁਰ ਔਰ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਵੀ ਇਹ ਗੱਲਾਂ ਸਾਹਮਣੇ ਆਈਆਂ, ਉੱਥੇ ਵੀ ਬਹੁਤ ਸਾਰੇ ਲੋਕਾਂ ਨੇ ਆਵਾਜ਼ ਸੁਣੀ ਧਮਾਕਿਆਂ ਦੀ, ਪਰ ਉਹ ਕਈ ਵਾਰ ਕੋਈ ਧਮਾਕਾ ਨਹੀਂ ਹੁੰਦਾ, ਕਈ ਵਾਰ ਇਹ ਵੀ ਹੋ ਸਕਦਾ ਹੁੰਦਾ ਕਿ ਜਿਵੇਂ ਮਾਹੌਲ ਬਣਿਆ ਹੋਇਆ ਤਾਂ ਹੋ ਸਕਦਾ ਕਿ ਸਾਡੇ ਜਿਹੜੇ ਜਵਾਨ ਨੇ ਉਹ ਕੋਈ ਆਪਣੀ ਜਿਹੜੀ ਐਕਸਰਸਾਈਜ਼ ਕਰ ਰਹੇ ਹੋਣ, ਉਹ ਆਪਣੀ ਕੋਈ ਸਰਵਲਾਂਸ ਰੱਖ ਰਹੇ ਹੋਣ, ਨਿਗਰਾਨੀ ਰੱਖ ਰਹੇ ਹੋਣ, ਕਿਉਂਕਿ ਜਿਹੜੀ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਕਿ ਕੁਛ ਜਗ ਰਿਹਾ ਹੈਗਾ, ਕੁਛ ਰੈੱਡ ਕਲਰ ਦੀ ਜਿਹੜੀ ਲਾਈਟ ਹੈਗੀ ਉਹ ਅਸਮਾਨ ਦੇ ਵਿੱਚ ਹੈ, ਤਾਂ ਉਹ ਹੋ ਸਕਦਾ ਹੈ ਕਿ ਸਾਡੇ ਆਪਣੇ ਏਅਰ ਸਪੇਸ ਦੇ ਵਿੱਚ ਜਿਹੜਾ ਸਾਡੇ ਜਿਹੜੇ ਜਹਾਜ਼ ਨੇ ਉਹ ਸਰਵਲਾਂਸ ਤੇ ਹੋਣ, ਉਹ ਐਕਸਰਸਾਈਜ਼ ਕਰ ਰਹੇ ਹੋਣ, ਕਿਉਂਕਿ ਮਾਹੌਲ ਜਿਸ ਹਿਸਾਬ ਦਾ ਬਣਿਆ ਹੋਇਆ।
ਜੀ। ਜੀ ਜੀ
ਜੀ ਮਨਪ੍ਰੀਤ।
ਮਨਦੀਪ, ਇੱਥੇ ਜੇਕਰ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਇਹ ਤਿੰਨ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਇੱਥੇ ਤਿੰਨਾਂ ਦੇ ਵਿੱਚ ਬਲੈਕਆਊਟ ਸੀ, ਉਸੇ ਦੇ ਦੌਰਾਨ ਇਹ ਆਵਾਜ਼ਾਂ ਸੁਣੀਆਂ ਗਈਆਂ ਸਨ ਜਾਂ ਉਸ ਸਮੇਂ ਬਲੈਕਆਊਟ ਹੋਰ ਜਗ੍ਹਾ ਤੇ ਨਹੀਂ ਸੀ?
ਨਹੀਂ, ਜਦੋਂ ਇਹ ਆਵਾਜ਼ ਆਈ ਤਾਂ ਉਸ ਸਮੇਂ ਗੁਰਦਾਸਪੁਰ ਦੇ ਵਿੱਚ ਵੀ ਸੀ, ਗੁਰਦਾਸਪੁਰ ਦੇ ਵਿੱਚ ਵੀ ਸੀ ਔਰ ਫਿਰੋਜ਼ਪੁਰ ਦੇ ਵਿੱਚ ਵੀ ਇਹ ਆਵਾਜ਼ਾਂ ਸੁਣਾਈ ਦਿੱਤੀਆਂ। ਉਹੀ ਮੈਂ ਗੱਲ ਕਰ ਰਿਹਾ ਕਿ ਕਈ ਵਾਰ ਇਹ ਵੀ ਹੋ ਜਾਂਦਾ ਕਿ ਕੋਈ, ਕਿਉਂਕਿ ਦੇਖੋ ਕੱਲ੍ਹ ਦੀ ਰਾਤ ਬੜੀ ਭਾਰੀ ਰਾਤ ਸੀਗੀ। ਕੱਲ੍ਹ ਦੀ ਰਾਤ ਸਭ ਨੂੰ ਇਹ ਡਾਊਟ ਸੀ ਕਿ ਕੋਈ ਵਾਰ ਕੋਈ ਇਹ ਵੀ ਹੋ ਸਕਦਾ ਕਿ ਪਾਕਿਸਤਾਨ ਰਿਟੈਲੀਏਟ ਕਰ ਸਕਦਾ, ਕਿਉਂਕਿ ਜਿਸ ਹਿਸਾਬ ਦੇ ਪਾਕਿਸਤਾਨ ਦੇ ਪਹਿਲਾਂ ਬਿਆਨ ਆ ਰਹੇ ਨੇ ਜਾਂ ਉਹਨਾਂ ਦੇ ਆਰਮੀ ਦੇ ਪਰਸਨ ਦੇ ਬਿਆਨ ਆ ਰਹੇ ਨੇ, ਜਾਂ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ LOC ਦੇ ਉੱਪਰ ਜਿਹੜੀ ਰਿਟੈਲੀਏਸ਼ਨ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ, ਉੱਥੇ ਜਵਾਬੀ ਕਾਰਵਾਈ ਚੱਲ ਰਹੀ ਹੈ।
ਬਿਲਕੁਲ ਬਿਲਕੁਲ।
ਉੱਥੇ ਜਿਹੜਾ ਲਗਾਤਾਰ ਪਾਕਿਸਤਾਨ ਔਰ ਇੰਡੀਆ ਦੇ ਵਿਚਕਾਰ ਫਾਇਰਿੰਗ ਹੋ ਰਹੀ ਹੈਗੀ ਪਿਛਲੇ 12 ਘੰਟਿਆਂ ਤੋਂ, ਤਾਂ ਉਸ ਹਿਸਾਬ ਦੇ ਨਾਲ ਜਿਹੜਾ ਇਹ ਗੱਲ ਵੀ ਸੀ।
ਹੂੰ
ਪਰ ਇਹ ਗੱਲ ਜ਼ਰੂਰ ਸੀ ਕਿ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਾਂਗੇ ਕਿ ਭਾਈ ਪੈਨਿਕ ਨਾ ਬਣਾਓ, ਐਵੇਂ ਕਿਉਂ ਨਾ ਕ੍ਰੀਏਟ ਕਰੋ, ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਪ੍ਰਸ਼ਾਸਨ ਦੀ ਹਰੇਕ ਗੱਲ ਮੰਨੋ ਜਿਵੇਂ ਜਿਵੇਂ ਪ੍ਰਸ਼ਾਸਨ ਕਹਿੰਦਾ, ਕਿਉਂਕਿ ਇਸ ਵਕਤ ਸਭ ਤੋਂ ਵੱਧ ਸਾਨੂੰ ਲੋੜ ਇਹ ਹੈ ਕਿ ਸਹੀ ਖਬਰ ਨੂੰ ਅਸੀਂ ਸੁਣੀਏ, ਅਫਵਾਹਾਂ ਤੇ ਯਕੀਨ ਨਾ ਕਰੀਏ ਔਰ ਪ੍ਰਸ਼ਾਸਨ ਦੀ ਜਿਹੜੀ ਗੱਲ ਹੈ ਉਸ ਨੂੰ ਮੰਨੀਏ।
ਜੀ ਹੂੰ ਹੂੰ
ਤਾਂ ਰਾਤ ਵੀ ਇਹੀ ਹੋਇਆ ਕਿ ਤੁਸੀਂ ਦੇਖ ਸਕਦੇ ਹੋਗੇ ਵੀਡੀਓਜ਼ ਬਹੁਤ ਜ਼ਿਆਦਾ ਚੱਲ ਰਹੀਆਂ ਨੇ।
ਜੀ ਜੀ
ਹਾਲਾਂਕਿ ਵੀਡੀਓਜ਼ ਅਸੀਂ ਵੀ ਤਾਂ ਹੀ ਨਹੀਂ ਚਲਾਈ ਕਿਉਂਕਿ ਉਹਨਾਂ ਵੀਡੀਓਜ਼ ਦੀ ਕੋਈ ਆਥੈਂਟਿਸਿਟੀ ਨਹੀਂ ਹੈ, ਪਰ ਐਵੇਂ ਬਿਨਾਂ ਆਥੈਂਟਿਸਿਟੀ ਤੋਂ, ਬਿਨਾਂ ਪੁਸ਼ਟੀ ਤੋਂ ਕੋਈ ਵੀਡੀਓ ਚਲਾ ਦੇਣਾ ਉਹ ਇੱਕ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੋ ਜਾਂਦੀ ਹੈ।
ਹੂੰ ਨਹੀਂ ਸੀ।
ਪਰ ਰਾਤ ਨੂੰ ਇਹ ਗੱਲ ਜ਼ਰੂਰ ਹੋਈ। ਰਾਤ ਨੂੰ ਅਸੀਂ ਵੀ ਜਦੋਂ ਬੈਠੇ ਸੀ ਤਾਂ ਸਾਨੂੰ ਵੀ ਜਿਹੜਾ ਇਹ ਗੱਲਾਂ ਸੁਣਾਈ ਦਿੱਤੀਆਂ, ਸਾਨੂੰ ਵੀ ਆਵਾਜ਼ਾਂ ਸੁਣਾਈ ਦਿੱਤੀਆਂ।
ਹੂੰ
3 ਤੋਂ 4 ਵਾਰ ਜਿਹੜਾ ਕੁਛ ਕੁ ਆਵਾਜ਼ਾਂ ਆਈਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਫੌਰੀ ਤੌਰ ਤੇ ਕਹਿ ਦਿੱਤਾ ਗਿਆ ਕਿ ਭਾਈ ਹੁਣ ਤੁਸੀਂ ਕੋਈ ਵੀ ਆਪਣੇ ਘਰ ਦੀ ਲਾਈਟ ਨੂੰ ਔਨ ਨਹੀਂ ਕਰੇਗਾ, ਕੋਈ ਵੀ ਆਪਣੇ ਘਰ ਦੀ ਜਿਹੜਾ ਘਰੋਂ ਬਾਹਰ ਨਹੀਂ ਨਿਕਲੇਗਾ।
ਹੂੰ
ਔਰ ਪ੍ਰਸ਼ਾਸਨ ਨੇ ਹਾਲਾਂਕਿ ਇਹ ਗੱਲ ਕਹੀ ਕਿ ਇਹ ਇੱਕ ਮੌਕ ਡਰਿਲ ਜਿਵੇਂ ਪਹਿਲਾਂ ਕੀਤੀ ਸੀ, ਉਸ ਸਮੇਂ ਬਲੈਕ ਆਊਟ 10:30 ਕੀਤਾ ਗਿਆ, ਤਾਂ ਉਸੇ ਦਾ ਹੀ ਇਹ ਹਿੱਸਾ ਹੈ। ਪਰ ਰਾਤ ਨੂੰ ਜਿਹੜੀ ਇੱਕ ਵੀਡੀਓ ਚੱਲ ਰਹੀ ਹੈ ਕਿ ਕੁਛ ਲਾਈਟ ਦਿਖੀ, ਉਹ ਲਾਈਟ ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਕਈ ਵਾਰ ਕੋਈ ਐਕਸਰਸਾਈਜ਼ ਵੀ ਹੋ ਸਕਦੀ ਹੁੰਦੀ ਹੈ, ਕਈ ਵਾਰ ਕੋਈ ਸਰਵਲਾਂਸ ਦੇ ਉੱਪਰ।
ਜੀ ਹੂੰ ਮਨਦੀਪ, ਪੂਰਨ ਤੌਰ ਤੇ ਜੇਕਰ ਅਸੀਂ ਗੱਲ ਕਰੀਏ, ਕਿਸੇ ਪ੍ਰਸ਼ਾਸਨ ਦੇ ਵੱਲੋਂ ਹਲੇ ਤੱਕ ਕੋਈ ਪੁਖਤਾ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਜਾਂ ਕੋਈ ਬਿਆਨ ਦਿੱਤਾ ਗਿਆ ਹੋਵੇ?
ਹਾਂ, ਬਿਆਨ ਨਹੀਂ ਪ੍ਰਸ਼ਾਸਨ ਦੇ ਵੱਲੋਂ, ਲੇਕਿਨ ਇਹ ਜ਼ਰੂਰ ਇੱਕ ਮੈਸੇਜ ਜ਼ਰੂਰ ਪਾ ਦਿੱਤਾ ਗਿਆ ਸੀ, ਮੈਸੇਜ ਜ਼ਰੂਰ ਪਾਇਆ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ।
ਹੂੰ
ਇਹੀ ਕਿਹਾ ਸੀ ਪ੍ਰਸ਼ਾਸਨ ਨੇ ਕਿ ਇਹ ਇੱਕ ਜਿਹੜਾ ਨਾਰਮਲ ਪ੍ਰੈਕਟਿਸ ਹੈ, ਨਾਰਮਲ ਜਿਹੜੀ ਬਲੈਕ ਆਊਟ ਜਿਵੇਂ ਪਹਿਲਾਂ ਹੋਇਆ ਉਸੇ ਦਾ ਹਿੱਸਾ ਹੈਗਾ, ਕਿਉਂਕਿ ਪ੍ਰਸ਼ਾਸਨ ਵੀ ਇਹ ਨਹੀਂ ਚਾਹੂਗਾ ਨਾ ਕਿ ਲੋਕਾਂ ਦੇ ਵਿੱਚ ਕਿਓਸ ਫੈਲੇ, ਲੋਕ ਹਫੜਾ ਦਫੜੀ ਦੇ ਵਿੱਚ ਆਉਣ। ਪ੍ਰਸ਼ਾਸਨ ਨੇ ਠੀਕ ਹੈ ਪਹਿਲਾਂ ਜੋ ਜੋ ਗੱਲਾਂ ਕਹਿਣੀਆਂ ਸੀ ਉਹ ਪ੍ਰਸ਼ਾਸਨ ਨੇ ਕਹਿ ਦਿੱਤੀਆਂ ਸੀ ਕਿ ਭਾਈ ਜੋ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ, ਜਿਵੇਂ ਕੋਈ ਲਾਈਟ ਨਹੀਂ ਔਨ ਕਰਨੀ, ਠੀਕ ਹੈ, ਕਿਉਂਕਿ ਰਾਤ ਦਾ ਸਮਾਂ ਹੁੰਦਾ। ਅਸਲ ਦੇ ਵਿੱਚ ਕੀ ਹੁੰਦਾ ਹੈ, ਜਦੋਂ ਜੰਗ ਵਰਗੇ ਹਾਲਾਤ ਬਣਦੇ ਨੇ, ਉਹਦਾ ਮੇਨ ਮਕਸਦ ਇਹ ਹੁੰਦਾ ਹੈ ਜਿਹੜਾ ਬਲੈਕ ਆਊਟ, ਆਪਾਂ ਪੰਜਾਬੀਆਂ ਨੂੰ ਇਹ ਵੀ ਸਮਝਾ ਦਈਏ ਕਿ ਇਹ ਬਲੈਕ ਆਊਟ ਦਾ ਮਤਲਬ ਕੀ ਹੈ।
ਹੂੰ
ਬਲੈਕ ਆਊਟ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਪੂਰਾ ਹਨੇਰਾ ਕਰ ਦਿੰਦੇ ਹੋ ਤਾਂ ਵਿਰੋਧੀਆਂ ਨੂੰ, ਜਿਹੜੇ ਜਿਸ ਨਾਲ ਤੁਹਾਡੀ ਜੰਗ ਵਰਗੇ ਹਾਲਾਤ ਨੇ, ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਇੱਥੇ ਏਰੀਏ ਦੇ ਵਿੱਚ ਹੈ ਕੀ ਹੈ, ਕਿੱਥੇ ਸਿਵਲੀਅਨ ਰਹਿ ਰਹੇ ਨੇ, ਕਿੱਥੇ ਆਮ ਲੋਕ ਰਹਿ ਰਹੇ ਨੇ, ਕਿੱਥੇ ਕੋਈ ਏਅਰ ਬੇਸ ਹੈ, ਕਿੱਥੇ ਕੋਈ ਏਅਰਪੋਰਟ ਹੈ, ਕਿੱਥੇ ਕੋਈ ਕੀ ਹੈ।
ਹੂੰ ਜੀ, ਹੂੰ
ਕਿਉਂਕਿ ਤੁਸੀਂ ਦੇਖੋ ਜਿਹੜੇ ਚੀਜ਼ਾਂ ਹੁੰਦੀਆਂ, ਜਿਵੇਂ ਏਅਰਪੋਰਟ ਹੋਵੇ ਜਾਂ ਕੁਝ ਵੀ ਹੋਵੇ, ਉਹਨਾਂ ਦੇ ਉੱਪਰ ਇੱਕ ਰੈੱਡ ਕਲਰ ਦਾ ਜਿਹੜੀ ਲਾਈਟ ਆ ਉਹ ਹਮੇਸ਼ਾ ਜਗਦੀ ਰਹਿੰਦੀ ਹੁੰਦੀ ਹੈ ਬਿਲਡਿੰਗਸ ਦੇ ਉੱਪਰ।
ਹੂੰ ਜੀ ਜੀ
ਉਹ ਇੱਕ ਇਹੀ ਚੀਜ਼ ਹੁੰਦੀ ਹੈ, ਲੇਕਿਨ ਉਹ ਚੀਜ਼ ਵੀ ਬਾਅਦ ਦੇ ਵਿੱਚ ਬੰਦ ਕਰ ਦਿੱਤੀ ਜਾਂਦੀ ਹੈ ਜਦੋਂ ਬਲੈਕ ਆਊਟ ਹੁੰਦਾ, ਕਿ ਸਾਹਮਣੇ ਇਹਨੂੰ ਟਾਰਗੇਟ ਹੀ ਨਾ ਪਤਾ ਲੱਗੇ, ਜੇ ਕੁਝ ਕਰਨਾ ਵੀ ਚਾਹੇ ਉਸਨੂੰ ਇਹ ਨਾ ਪਤਾ ਲੱਗੇ ਕਿ ਇੱਥੇ ਹੈ ਕੀ ਹੈ।
ਜੀ, ਬਿਲਕੁਲ। ਸ਼ੁਕਰੀਆ ਮਨਦੀਪ ਜਾਣਕਾਰੀ ਦੇਣ ਦੇ ਲਈ, ਹੋਰ ਵੀ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਹਾਂਗੇ। ਸੋ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸਰਹੱਦੀ ਖੇਤਰਾਂ ਦੇ ਵਿੱਚ ਵੀਡੀਓ ਜਿਹੜੀਆਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਰਾਤ 2 ਵਜੇ ਦੇ ਕਰੀਬ ਕੁਝ ਆਵਾਜ਼ਾਂ ਸੁਣੀਆਂ ਗਈਆਂ ਨੇ। ਹਾਲਾਂਕਿ ਜੋ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਨੇ ਉਸ ਦੇ ਵਿੱਚ ਕੁਝ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉੱਥੇ ਧਮਾਕੇ ਹੋਏ ਨੇ, ਲੇਕਿਨ ਹਲੇ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇੱਥੇ ਦੱਸ ਦਈਏ ਕਿ ਅੰਮ੍ਰਿਤਸਰ, ਗੁਰਦਾਸਪੁਰ ਤੇ ਨਾਲ ਹੀ ਜਿਹੜਾ ਫਿਰੋਜ਼ਪੁਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ ਕਿ ਉੱਥੇ ਰਾਤ ਦੇ ਸਮੇਂ ਲੋਕਾਂ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਜਿਸ ਤੋਂ ਬਾਅਦ ਹਲੇ ਤੱਕ ਉਸ ਦਾ ਪੂਰਾ ਮਾਮਲਾ ਕੀ ਹੈ। ਮਨਦੀਪ, ਜਿਸ ਤਰੀਕੇ ਦੇ ਨਾਲ ਅਸੀਂ ਰਾਤ ਤੋਂ ਸੁਣ ਰਹੇ ਹਾਂ ਕਿ 2 ਵਜੇ ਦੇ ਕਰੀਬ ਸਰਹੱਦੀ ਖੇਤਰਾਂ ਦੇ ਵਿੱਚ ਜਦੋਂ ਬਲੈਕਆਊਟ ਹੋਇਆ ਤਾਂ ਉਸ ਸਮੇਂ ਕੁਝ ਆਵਾਜ਼ਾਂ ਸੁਣੀਆਂ ਗਈਆਂ ਨੇ, ਕੀ ਕੁਝ ਜਾਣਕਾਰੀ ਹੈ?
ਹਾਂ ਬਿਲਕੁਲ ਮਨਪ੍ਰੀਤ, ਜੇ ਦੇਖਿਆ ਜਾਏ ਤਾਂ ਰਾਤ ਤਕਰੀਬਨ 1:30 ਤੋਂ 2 ਵਜੇ ਤੱਕ ਦਾ ਸਮਾਂ ਸੀ ਜਦੋਂ ਅੰਮ੍ਰਿਤਸਰ ਦੇ ਵਿੱਚ ਕੁਝ ਕੁ ਆਵਾਜ਼ਾਂ ਜਿਹੜੀਆਂ 3-4 ਆਵਾਜ਼ਾਂ ਅਜਿਹੀਆਂ ਆਈਆਂ, ਜਿਸ ਤੋਂ ਬਾਅਦ ਲੋਕਾਂ ਨੇ ਇਹ ਸੋਚਿਆ ਕਿ ਕਿਤੇ ਕੋਈ ਧਮਾਕੇ ਦੀ ਆਵਾਜ਼ ਹੈ ਜਾਂ ਫਿਰ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਉਹ ਫਿਰੋਜ਼ਪੁਰ, ਖਾਸ ਤੌਰ ਤੇ ਇਹਨਾਂ ਤਿੰਨ ਇਲਾਕੇ, ਕਿਉਂਕਿ ਤਿੰਨੋਂ ਇਲਾਕੇ ਕੀ ਨੇ ਬਾਰਡਰ ਦੇ ਬਿਲਕੁਲ ਨਾਲ ਨੇ।
ਹੂੰ
ਜੇ ਗੱਲ ਕਰੀਏ ਗੁਰਦਾਸਪੁਰ ਦੀ ਤਾਂ ਡੇਰਾ ਬਾਬਾ ਨਾਨਕ ਦਾ ਸਾਰਾ ਬਾਰਡਰ ਉੱਤੇ ਏਰੀਆ ਨਾਲ ਲੱਗਦਾ, ਔਰ ਦੂਜੇ ਪਾਸੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅਟਾਰੀ ਵਾਹਗਾ ਬਾਰਡਰ ਸਭ ਨੂੰ ਪਤਾ ਹੈ, ਉਹ ਬਾਰਡਰ ਏਰੀਆ, ਔਰ ਇਹ ਬੜੇ ਸੈਂਸਿਟਿਵ ਏਰੀਏ ਨੇ।
ਜੀ
ਔਰ ਦੂਜੇ ਪਾਸੇ ਫਿਰੋਜ਼ਪੁਰ ਦਾ ਹੁਸੈਨੀ ਵਾਲਾ ਬਾਰਡਰ ਬਿਲਕੁਲ ਨਾਲ ਲੱਗਦਾ। ਤਾਂ ਇਹਨਾਂ ਏਰੀਏ ਦੇ ਵਿੱਚ ਕੁਝ ਕੁ ਵੀਡੀਓਜ਼ ਵੀ ਹਾਲਾਂਕਿ ਸਾਹਮਣੇ ਆਈਆਂ, ਪਰ ਉਸ ਵੀਡੀਓਜ਼ ਦੀ ਕੋਈ ਪ੍ਰਮਾਣਿਕਤਾ ਜਾਂ ਉਸਦੀ ਕੋਈ ਪੁਖਤਾ ਅਜੇ ਜਿਹੜਾ ਡਿਟੇਲ ਨਹੀਂ ਹੈ ਕਿ ਉਹ ਕੀ ਔਥੈਂਟਿਸਿਟੀ ਉਹਨਾਂ ਦੀ ਕੀ ਹੈ, ਕਿਉਂਕਿ ਉਹ ਵੀਡੀਓਜ਼ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਚੱਲ ਵੀ ਰਹੀਆਂ ਨੇ।
ਹੂੰ
ਪਰ ਐਸੇ ਦੇ ਵਿਚਾਲੇ ਜਦੋਂ ਇਹ ਆਵਾਜ਼ਾਂ ਆਈਆਂ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਅੰਮ੍ਰਿਤਸਰ ਡੀਸੀ ਜਿਹੜੇ ਨੇ ਸਾਕਸ਼ੀ ਸਾਹਨੀ, ਉਹਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਬਲੈਕ ਆਊਟ ਦਾ ਸਾਇਰਨ ਵਜਾ ਦਿੱਤਾ ਗਿਆ ਤੇ ਫਿਰ ਬਲੈਕ ਆਊਟ ਹੋਇਆ ਔਰ ਪੂਰਾ 1 ਘੰਟਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਰਿਹਾ।
ਜੀ
ਤੇ ਪ੍ਰਸ਼ਾਸਨ ਦੇ ਵੱਲੋਂ ਖਾਸ ਤੌਰ ਤੇ ਇਹ ਅਪੀਲ ਕੀਤੀ ਗਈ ਕਿ ਕੋਈ ਵੀ ਆਪਣੇ ਘਰ ਦੀ ਲਾਈਟ ਔਨ ਨਾ ਰੱਖੇ, ਸਾਰੇ ਆਪਣੇ ਘਰ ਦੀਆਂ ਲਾਈਟਾਂ ਬੰਦ ਰੱਖਣ ਔਰ ਉਹ ਆਪਣੇ ਘਰ ਦੇ ਵਿੱਚ ਰਹਿਣ, ਬਾਹਰ ਨਾ ਨਿਕਲਣ।
ਹੂੰ
ਹਾਲਾਂਕਿ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਐਵੇਂ ਪੈਨਿਕ ਨਾ ਕ੍ਰੀਏਟ ਕੀਤਾ ਜਾਏ, ਕਿਉਂਕਿ ਅਸਲ ਦੇ ਵਿੱਚ ਕੀ ਹੁੰਦਾ ਮਨਪ੍ਰੀਤ, ਜਦੋਂ ਅਜਿਹੀ ਅਜਿਹਾ ਮਾਹੌਲ ਬਣਿਆ ਹੁੰਦਾ ਤਾਂ ਉਸ ਸਮੇਂ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੁੰਦਾ, ਅਫਵਾਹਾਂ ਵੀ ਬਹੁਤ ਜ਼ਿਆਦਾ ਉੱਡਦੀਆਂ ਨੇ।
ਹੂੰ ਹੂੰ ਬਿਲਕੁਲ। ਹੂੰ
ਤਾਂ ਪਹਿਲਾਂ ਹੀ ਸਾਡੇ ਜਿਹੜੇ ਨੇ ਬ੍ਰੌਡਕਾਸਟਿੰਗ ਮਿਨਿਸਟਰ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਜਿਹੜਾ ਮੀਡੀਆ ਨੂੰ ਖਾਸ ਤੌਰ ਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪਊਗਾ, ਕਿਉਂਕਿ ਕੋਈ ਵੀ ਜਿਹੜੀ ਕੋਈ ਅਫਵਾਹ ਜਿਹੜੀ ਹੈ ਇੱਕ ਕਿਸੇ ਦਾ ਨੁਕਸਾਨ ਵੀ ਕਰ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਡਰ ਵੀ ਸਕਦੇ ਨੇ।
ਹੂੰ ਜੀ।
ਤਾਂ ਅਜਿਹੀ ਸਥਿਤੀ ਦੇ ਵਿੱਚ ਰਾਤ ਜਦੋਂ ਅੰਮ੍ਰਿਤਸਰ ਦੇ ਵਿੱਚ 3-4 ਆਵਾਜ਼ਾਂ ਜਿਹੜੀਆਂ ਪੂਰੇ ਇੱਕ ਧਮਾਕੇ ਟਾਈਪ ਆਵਾਜ਼ਾਂ ਸੀ ਉਹ, ਹਾਲਾਂਕਿ ਕੀ ਧਮਾਕਾ ਹੋਇਆ ਕੀ ਸੀ ਇਸ ਦੇ ਬਾਰੇ ਤਾਂ ਅਜੇ ਤੱਕ ਕੁਝ ਵੀ ਪੁਖਤਾ ਸਾਹਮਣੇ ਨਹੀਂ ਆਇਆ, ਨਾ ਹੀ ਅੰਮ੍ਰਿਤਸਰ ਪ੍ਰਸ਼ਾਸਨ ਨੇ ਕੁਝ ਦੱਸਿਆ।
ਹੂੰ ਜੀ।
ਅੰਮ੍ਰਿਤਸਰ ਪ੍ਰਸ਼ਾਸਨ ਨੇ ਵੀ ਇਹ ਗੱਲ ਕਹੀ ਕਿ ਇਹ ਜਿਵੇਂ ਪਹਿਲਾਂ ਸ਼ਾਮ ਦੇ ਵੇਲੇ ਮੌਕ ਡਰਿਲ ਕੀਤੀ ਗਈ ਸੀ, ਉਦੋਂ ਬਲੈਕ ਆਊਟ ਕੀਤਾ ਗਿਆ ਸੀ, ਤਾਂ ਹੁਣ ਵੀ ਜਿਹੜਾ ਹੈਗਾ ਇਹ ਬਲੈਕ ਆਊਟ ਇਸ ਤਰ੍ਹਾਂ ਹੀ ਕੀਤਾ ਗਿਆ।
ਹੂੰ ਜੀ।
ਪਰ ਉਹ ਬਲੈਕ ਆਊਟ ਉਸ ਸਮੇਂ ਹੋਇਆ ਜਦੋਂ ਇਹ ਆਵਾਜ਼ਾਂ ਸੁਣਾਈ ਦਿੱਤੀਆਂ, ਲੋਕ ਆਪੋ ਆਪਣੇ ਘਰਾਂ ਦੇ ਵਿੱਚ ਪਏ ਸੀ, ਕਿਉਂਕਿ 1:30-2 ਵਜੇ ਦਾ ਸਮਾਂ ਸੀ ਇਹ, 1:30-2 ਵਜੇ ਦੇ ਸਮੇਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਹੋਇਆ।
ਜੀ। ਹੂੰ
ਤੇ ਫਿਰ ਫੌਰੀ ਤੌਰ ਤੇ ਨਾਲ ਦੀ ਨਾਲ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਭਾਈ ਆਪਣੇ ਘਰਾਂ ਦੇ ਵਿੱਚ ਰਹੋ, ਬਲੈਕ ਆਊਟ ਹੋਇਆ ਹੈ, ਔਰ ਨਾਲ ਹੀ ਇਹ ਗੱਲ ਕਹੀ ਗਈ ਕਿ ਕੋਈ ਵੀ ਆਪਣੇ ਘਰ ਦੀ ਕੋਈ ਲਾਈਟ ਅਗਲੇ ਹੁਕਮਾਂ ਤੱਕ ਨਾ ਜਗਾਵੇ।
ਹੂੰ
ਤਾਂ ਫਿਰ ਇਹ 1 ਘੰਟਾ ਜਿਹੜਾ ਬਲੈਕ ਆਊਟ ਰਹਿੰਦਾ ਹੈਗਾ, 1 ਘੰਟਾ ਪੂਰੇ ਅੰਮ੍ਰਿਤਸਰ ਦੇ ਵਿੱਚ ਲਾਈਟ ਜਿਹੜੀ ਉਹ ਸ਼ੱਟ ਕੀਤੀ ਜਾਂਦੀ ਹੈ, ਔਰ ਉਸ ਤੋਂ ਬਾਅਦ ਫੇਰ ਵੱਖੋ ਵੱਖਰੀਆਂ ਵੀਡੀਓ ਜਿਹੜੀਆਂ ਉਹ ਸਾਹਮਣੇ ਆਉਂਦੀਆਂ।
ਹੂੰ
ਹਾਲਾਂਕਿ ਗੁਰਦਾਸਪੁਰ ਔਰ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਵੀ ਇਹ ਗੱਲਾਂ ਸਾਹਮਣੇ ਆਈਆਂ, ਉੱਥੇ ਵੀ ਬਹੁਤ ਸਾਰੇ ਲੋਕਾਂ ਨੇ ਆਵਾਜ਼ ਸੁਣੀ ਧਮਾਕਿਆਂ ਦੀ, ਪਰ ਉਹ ਕਈ ਵਾਰ ਕੋਈ ਧਮਾਕਾ ਨਹੀਂ ਹੁੰਦਾ, ਕਈ ਵਾਰ ਇਹ ਵੀ ਹੋ ਸਕਦਾ ਹੁੰਦਾ ਕਿ ਜਿਵੇਂ ਮਾਹੌਲ ਬਣਿਆ ਹੋਇਆ ਤਾਂ ਹੋ ਸਕਦਾ ਕਿ ਸਾਡੇ ਜਿਹੜੇ ਜਵਾਨ ਨੇ ਉਹ ਕੋਈ ਆਪਣੀ ਜਿਹੜੀ ਐਕਸਰਸਾਈਜ਼ ਕਰ ਰਹੇ ਹੋਣ, ਉਹ ਆਪਣੀ ਕੋਈ ਸਰਵਲਾਂਸ ਰੱਖ ਰਹੇ ਹੋਣ, ਨਿਗਰਾਨੀ ਰੱਖ ਰਹੇ ਹੋਣ, ਕਿਉਂਕਿ ਜਿਹੜੀ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਕਿ ਕੁਛ ਜਗ ਰਿਹਾ ਹੈਗਾ, ਕੁਛ ਰੈੱਡ ਕਲਰ ਦੀ ਜਿਹੜੀ ਲਾਈਟ ਹੈਗੀ ਉਹ ਅਸਮਾਨ ਦੇ ਵਿੱਚ ਹੈ, ਤਾਂ ਉਹ ਹੋ ਸਕਦਾ ਹੈ ਕਿ ਸਾਡੇ ਆਪਣੇ ਏਅਰ ਸਪੇਸ ਦੇ ਵਿੱਚ ਜਿਹੜਾ ਸਾਡੇ ਜਿਹੜੇ ਜਹਾਜ਼ ਨੇ ਉਹ ਸਰਵਲਾਂਸ ਤੇ ਹੋਣ, ਉਹ ਐਕਸਰਸਾਈਜ਼ ਕਰ ਰਹੇ ਹੋਣ, ਕਿਉਂਕਿ ਮਾਹੌਲ ਜਿਸ ਹਿਸਾਬ ਦਾ ਬਣਿਆ ਹੋਇਆ।
ਜੀ। ਜੀ। ਹੂੰ ਜੀ।
ਜੀ ਮਨਪ੍ਰੀਤ।
ਮਨਦੀਪ, ਇੱਥੇ ਜੇਕਰ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਇਹ ਤਿੰਨ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਇੱਥੇ ਤਿੰਨਾਂ ਦੇ ਵਿੱਚ ਬਲੈਕਆਊਟ ਸੀ, ਉਸੇ ਦੇ ਦੌਰਾਨ ਇਹ ਆਵਾਜ਼ਾਂ ਸੁਣੀਆਂ ਗਈਆਂ ਸਨ ਜਾਂ ਉਸ ਸਮੇਂ ਬਲੈਕਆਊਟ ਹੋਰ ਜਗ੍ਹਾ ਤੇ ਨਹੀਂ ਸੀ?
ਨਹੀਂ, ਜਦੋਂ ਇਹ ਆਵਾਜ਼ ਆਈ ਤਾਂ ਉਸ ਸਮੇਂ ਗੁਰਦਾਸਪੁਰ ਦੇ ਵਿੱਚ ਵੀ ਸੀ, ਗੁਰਦਾਸਪੁਰ ਦੇ ਵਿੱਚ ਵੀ ਸੀ ਔਰ ਫਿਰੋਜ਼ਪੁਰ ਦੇ ਵਿੱਚ ਵੀ ਇਹ ਆਵਾਜ਼ਾਂ ਸੁਣਾਈ ਦਿੱਤੀਆਂ। ਉਹੀ ਮੈਂ ਗੱਲ ਕਰ ਰਿਹਾ ਕਿ ਕਈ ਵਾਰ ਇਹ ਵੀ ਹੋ ਜਾਂਦਾ ਕਿ ਕੋਈ ਕਿਉਂਕਿ ਦੇਖੋ ਕੱਲ੍ਹ ਦੀ ਰਾਤ ਬੜੀ ਭਾਰੀ ਰਾਤ ਸੀਗੀ, ਕੱਲ੍ਹ ਦੀ ਰਾਤ ਸਭ ਨੂੰ ਇਹ ਡਾਊਟ ਸੀ ਕਿ ਕੋਈ ਵਾਰ ਕੋਈ ਇਹ ਵੀ ਹੋ ਸਕਦਾ ਕਿ ਪਾਕਿਸਤਾਨ ਰਿਟੈਲੀਏਟ ਕਰ ਸਕਦਾ, ਕਿਉਂਕਿ ਜਿਸ ਹਿਸਾਬ ਦੇ ਪਾਕਿਸਤਾਨ ਦੇ ਪਹਿਲਾਂ ਬਿਆਨ ਆ ਰਹੇ ਨੇ ਜਾਂ ਉਹਨਾਂ ਦੇ ਆਰਮੀ ਦੇ ਪਰਸਨ ਦੇ ਬਿਆਨ ਆ ਰਹੇ ਨੇ, ਜਾਂ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ LOC ਦੇ ਉੱਪਰ ਜਿਹੜੀ ਰਿਟੈਲੀਏਸ਼ਨ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ, ਉੱਥੇ ਜਵਾਬੀ ਕਾਰਵਾਈ ਚੱਲ ਰਹੀ ਹੈ।
ਬਿਲਕੁਲ। ਬਿਲਕੁਲ।
ਉੱਥੇ ਜਿਹੜਾ ਲਗਾਤਾਰ ਪਾਕਿਸਤਾਨ ਔਰ ਇੰਡੀਆ ਦੇ ਵਿਚਕਾਰ ਫਾਇਰਿੰਗ ਹੋ ਰਹੀ ਹੈਗੀ ਪਿਛਲੇ 12 ਘੰਟਿਆਂ ਤੋਂ, ਤਾਂ ਉਸ ਹਿਸਾਬ ਦੇ ਨਾਲ ਜਿਹੜਾ ਇਹ ਗੱਲ ਵੀ ਸੀ।
ਹੂੰ
ਪਰ ਇਹ ਗੱਲ ਜ਼ਰੂਰ ਸੀ ਕਿ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਾਂਗੇ ਕਿ ਭਾਈ ਪੈਨਿਕ ਨਾ ਬਣਾਓ, ਐਵੇਂ ਕਿਉਂ ਨਾ ਕ੍ਰੀਏਟ ਕਰੋ, ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਪ੍ਰਸ਼ਾਸਨ ਦੀ ਹਰੇਕ ਗੱਲ ਮੰਨੋ ਜਿਵੇਂ ਜਿਵੇਂ ਪ੍ਰਸ਼ਾਸਨ ਕਹਿੰਦਾ, ਕਿਉਂਕਿ ਇਸ ਵਕਤ ਸਭ ਤੋਂ ਵੱਧ ਸਾਨੂੰ ਲੋੜ ਇਹ ਹੈ ਕਿ ਸਹੀ ਖਬਰ ਨੂੰ ਅਸੀਂ ਸੁਣੀਏ, ਅਫਵਾਹਾਂ ਤੇ ਯਕੀਨ ਨਾ ਕਰੀਏ ਔਰ ਪ੍ਰਸ਼ਾਸਨ ਦੀ ਜਿਹੜੀ ਗੱਲ ਹੈ ਉਸ ਨੂੰ ਮੰਨੀਏ।
ਜੀ।
ਤਾਂ ਰਾਤ ਵੀ ਇਹੀ ਹੋਇਆ ਕਿ ਤੁਸੀਂ ਦੇਖ ਸਕਦੇ ਹੋਗੇ ਵੀਡੀਓਜ਼ ਬਹੁਤ ਜ਼ਿਆਦਾ ਚੱਲ ਰਹੀਆਂ ਨੇ।
ਜੀ ਜੀ
ਹਾਲਾਂਕਿ ਵੀਡੀਓਜ਼ ਅਸੀਂ ਵੀ ਤਾਂ ਹੀ ਨਹੀਂ ਚਲਾਈ ਕਿਉਂਕਿ ਉਹਨਾਂ ਵੀਡੀਓਜ਼ ਦੀ ਕੋਈ ਆਥੈਂਟਿਸਿਟੀ ਨਹੀਂ ਹੈ, ਪਰ ਐਵੇਂ ਬਿਨਾਂ ਆਥੈਂਟਿਸਿਟੀ ਤੋਂ, ਬਿਨਾਂ ਪੁਸ਼ਟੀ ਤੋਂ ਕੋਈ ਵੀਡੀਓ ਚਲਾ ਦੇਣਾ ਉਹ ਇੱਕ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੋ ਜਾਂਦੀ ਹੈ।
ਨਹੀਂ ਸੀ।
ਪਰ ਰਾਤ ਨੂੰ ਇਹ ਗੱਲ ਜ਼ਰੂਰ ਹੋਈ। ਰਾਤ ਨੂੰ ਅਸੀਂ ਵੀ ਜਦੋਂ ਬੈਠੇ ਸੀ ਤਾਂ ਸਾਨੂੰ ਵੀ ਜਿਹੜਾ ਇਹ ਗੱਲਾਂ ਸੁਣਾਈ ਦਿੱਤੀਆਂ, ਸਾਨੂੰ ਵੀ ਆਵਾਜ਼ਾਂ ਸੁਣਾਈ ਦਿੱਤੀਆਂ। 3 ਤੋਂ 4 ਵਾਰ ਜਿਹੜਾ ਕੁਛ ਕੁ ਆਵਾਜ਼ਾਂ ਆਈਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਫੌਰੀ ਤੌਰ ਤੇ ਕਹਿ ਦਿੱਤਾ ਗਿਆ ਕਿ ਭਾਈ ਹੁਣ ਤੁਸੀਂ ਕੋਈ ਵੀ ਆਪਣੇ ਘਰ ਦੀ ਲਾਈਟ ਨੂੰ ਔਨ ਨਹੀਂ ਕਰੇਗਾ, ਕੋਈ ਵੀ ਆਪਣੇ ਘਰ ਦੀ ਜਿਹੜਾ ਘਰੋਂ ਬਾਹਰ ਨਹੀਂ ਨਿਕਲੇਗਾ। ਔਰ ਪ੍ਰਸ਼ਾਸਨ ਨੇ ਹਾਲਾਂਕਿ ਇਹ ਗੱਲ ਕਹੀ ਕਿ ਇਹ ਇੱਕ ਮੌਕ ਡਰਿਲ ਜਿਵੇਂ ਪਹਿਲਾਂ ਕੀਤੀ ਸੀ, ਉਸ ਸਮੇਂ ਬਲੈਕ ਆਊਟ 10:30 ਕੀਤਾ ਗਿਆ, ਤਾਂ ਉਸੇ ਦਾ ਹੀ ਇਹ ਹਿੱਸਾ ਹੈ। ਪਰ ਰਾਤ ਨੂੰ ਜਿਹੜੀ ਇੱਕ ਵੀਡੀਓ ਚੱਲ ਰਹੀ ਹੈ ਕਿ ਕੁਛ ਲਾਈਟ ਦਿਖੀ, ਉਹ ਲਾਈਟ ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਕਈ ਵਾਰ ਕੋਈ ਐਕਸਰਸਾਈਜ਼ ਵੀ ਹੋ ਸਕਦੀ ਹੁੰਦੀ ਹੈ, ਕਈ ਵਾਰ ਕੋਈ ਸਰਵਿਲਾਂਸ ਦੇ ਉੱਪਰ।
ਜੀ ਮਨਦੀਪ, ਪੂਰਨ ਤੌਰ ਤੇ ਜੇਕਰ ਅਸੀਂ ਗੱਲ ਕਰੀਏ, ਕਿਸੇ ਪ੍ਰਸ਼ਾਸਨ ਦੇ ਵੱਲੋਂ ਹਲੇ ਤੱਕ ਕੋਈ ਪੁਖਤਾ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਜਾਂ ਕੋਈ ਬਿਆਨ ਦਿੱਤਾ ਗਿਆ ਹੋਵੇ?
ਹਾਂ, ਬਿਆਨ ਨਹੀਂ ਪ੍ਰਸ਼ਾਸਨ ਦੇ ਵੱਲੋਂ, ਲੇਕਿਨ ਇਹ ਜ਼ਰੂਰ ਇੱਕ ਮੈਸੇਜ ਜ਼ਰੂਰ ਪਾ ਦਿੱਤਾ ਗਿਆ ਸੀ, ਮੈਸੇਜ ਜ਼ਰੂਰ ਪਾਇਆ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ। ਇਹੀ ਕਿਹਾ ਸੀ ਪ੍ਰਸ਼ਾਸਨ ਨੇ ਕਿ ਇਹ ਇੱਕ ਜਿਹੜਾ ਨਾਰਮਲ ਪ੍ਰੈਕਟਿਸ ਹੈ, ਨਾਰਮਲ ਜਿਹੜੀ ਬਲੈਕ ਆਊਟ ਜਿਵੇਂ ਪਹਿਲਾਂ ਹੋਇਆ ਉਸੇ ਦਾ ਹਿੱਸਾ ਹੈਗਾ, ਕਿਉਂਕਿ ਪ੍ਰਸ਼ਾਸਨ ਵੀ ਇਹ ਨਹੀਂ ਚਾਹੂਗਾ ਨਾ ਕਿ ਲੋਕਾਂ ਦੇ ਵਿੱਚ ਕਿਓਸ ਫੈਲੇ, ਲੋਕ ਹਫੜਾ ਦਫੜੀ ਦੇ ਵਿੱਚ ਆਉਣ। ਪ੍ਰਸ਼ਾਸਨ ਨੇ ਠੀਕ ਹੈ ਪਹਿਲਾਂ ਜੋ ਜੋ ਗੱਲਾਂ ਕਹਿਣੀਆਂ ਸੀ ਉਹ ਪ੍ਰਸ਼ਾਸਨ ਨੇ ਕਹਿ ਦਿੱਤੀਆਂ ਸੀ ਕਿ ਭਾਈ ਜੋ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ, ਜਿਵੇਂ ਕੋਈ ਲਾਈਟ ਨਹੀਂ ਔਨ ਕਰਨੀ, ਠੀਕ ਹੈ, ਕਿਉਂਕਿ ਰਾਤ ਦਾ ਸਮਾਂ ਹੁੰਦਾ ਅਸਲ।